ਗੱਲ ਹੁਣ ਆਪਾਂ UK study visa ਦੀ ਕਰ ਲਈਏ, ਕਮਿੰਗ ਇਨਟੇਕਸ ਦੀ ਗੱਲ ਕਰ ਲਈਏ ਔਰ ਸਪੈਸ਼ਲੀ ਅਸੀਂ ਗੱਲ ਕਰੀਏ ਤਾਂ ਮਾਰਚ, ਅਪ੍ਰੈਲ ਔਰ ਸੈਪਟੈਂਬਰ ਇਨਟੇਕ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਆਪਸ਼ਨਸ ਜੋ ਹੈ ਫਿਲਹਾਲ ਅਵੇਲੇਬਲ ਨੇ, ਬਹੁਤ ਸਾਰੇ ਸਵਾਲ। ਔਰ ਹੁਣ ਦੇਖੀਏ ਤਾਂ ਓਵਰਆਲ UK study visa ਜੋ ਹੈ ਡਿਮਾਂਡ ਦੇ ਵਿੱਚ ਵੀ ਕਾਫੀ ਚੱਲ ਰਿਹਾ ਹੈ, ਤਾਂ ਇਸ ਸਭ ਦੇ ਵਿਚਕਾਰ ਫੰਡਸ ਦੀ ਕਿੰਨੀ ਜ਼ਰੂਰਤ ਰਹਿਣ ਵਾਲੀ ਹੈ ਔਰ ਵੀਜ਼ਾ ਮਿਲਣਾ ਕਿੰਨਾ ਕੁ ਔਖਾ ਜਾਂ ਕਿੰਨਾ ਕੁ ਸੌਖਾ ਹੁੰਦਾ ਨਜ਼ਰ ਆਏਗਾ ਹੁਣ ਦੇ ਸਮੇਂ ਦੇ ਵਿੱਚ। ਰਿਕੁਆਇਰਮੈਂਟਸ ਉੱਪਰ ਵੀ ਆਪਾਂ ਗੱਲ ਜ਼ਰੂਰ ਕਰਾਂਗੇ ਤਾਂ ਕਿ ਤੁਸੀਂ ਇੱਕ ਇੱਕ ਪੁਆਇੰਟ ਨੂੰ ਸਮਝ ਸਕੋ ਔਰ A to Z information ਦੇ ਨਾਲ ਤੁਸੀਂ ਅੱਗੇ ਵਧੋ ਔਰ ਸਹੀ ਢੰਗ ਨਾਲ ਆਉਂਦੇ ਇਨਟੇਕ ਦੇ ਵਿੱਚ ਜੋ ਹੈ ਅਪਲਾਈ ਕਰ ਸਕੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਔਰ ਅੱਜ ਦੀ ਕੰਪਲੀਟ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ ਅੱਜ ਦੇ ਇਸ ਸ਼ੋਅ ਦੇ ਵਿੱਚ ਔਰ ਜ਼ਰੂਰ ਜਿਹੜੇ ਸਟੂਡੈਂਟਸ UK study visa ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਕਮਿੰਗ ਇਨਟੇਕਸ ਨੂੰ ਲੈ ਕੇ ਉਹਨਾਂ ਨੂੰ ਜ਼ਰੂਰ ਗਾਈਡ ਕਰੋ। ਫੰਡਸ ਨੂੰ ਲੈ ਕੇ ਵੀ ਕਿਤੇ ਉਹਨਾਂ ਦੇ ਮਾਈਂਡ ਵਿੱਚ ਕਿਤੇ ਵੀ ਮੈਂ ਚਾਹੂੰਗੀ ਕਿ ਕੋਈ ਸਵਾਲ ਬਾਕੀ ਨਾ ਰਹਿ ਜਾਏ, ਉਹਦੀ ਕਲੈਰਿਟੀ ਜ਼ਰੂਰ ਦੇਣਾ। ਔਰ ਡਿਮਾਂਡ ਵੀ ਚੱਲ ਰਿਹਾ UK study visa, ਤਾਂ ਕਿੰਨਾ ਕੁ ਔਖਾ ਨਜ਼ਰ ਆ ਰਿਹਾ ਹੈ ਹੁਣ UK study visa ਹਾਸਲ ਕਰਨਾ, ਲੇਕਿਨ ਕਿਹੜੀ ਕਿਹੜੀ ਪ੍ਰੋਫਾਈਲਸ ਲਈ ਇਹ ਬਹੁਤ ਵਧੀਆ ਟਾਈਮ ਔਰ ਬਹੁਤ ਵਧੀਆ ਚਾਂਸ ਆਪਾਂ ਮੰਨ ਸਕਦੇ ਹਾਂ?
ਦਾ UK ਇਸ ਟਾਈਮ ਮਨਪਸੰਦ ਕੰਟਰੀ ਹੈ ਸਟੂਡੈਂਟਸ ਦਾ। ਰੀਜ਼ਨ ਬੀਇੰਗ ਕਿ ਇੱਕ ਤੇ ਗ੍ਰੈਜੂਏਸ਼ਨ ਦੇ ਬਾਅਦ ਉੱਥੇ ਪੋਸਟ ਗ੍ਰੈਜੂਏਸ਼ਨ ਖਾਲੀ 1 ਸਾਲ ਦੀ ਹੈ ਔਰ 2 ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ। ਬੱਚੇ ਦਾ ਗੈਪ ਦੀ ਵੀ ਕੋਈ ਪ੍ਰੋਬਲਮ ਨਹੀਂ ਹੈ। ਗ੍ਰੈਜੂਏਸ਼ਨ ਕਰਨ ਦੇ ਬਾਅਦ ਜਦ 15 ਸਾਲ ਦਾ ਵੀ ਗੈਪ ਹੈ, UK ਉਹਨੂੰ ਵੀ ਲੈ ਰਿਹਾ। ਇਹ ਇੱਕ ਗੋਲਡਨ ਓਪਰਚੁਨਿਟੀ ਬਣ ਸਕਦੀ ਹੈ ਸਟੱਡੀ ਵੀਜ਼ਾ ਵਾਸਤੇ, ਓਵਰਸੀਜ਼ ਐਕਸਪੀਰੀਅੰਸ ਵਾਸਤੇ ਔਰ ਓਵਰਸੀਜ਼ ਐਕਸਪੋਜ਼ਰ ਵਾਸਤੇ। ਜਿਹੜਾ ਬੱਚਾ ਇਹ ਚੀਜ਼ ਮਿਸ ਕਰੇਗਾ, ਬਹੁਤ ਕੁਝ ਲਾਈਫ 'ਚ ਮਿਸ ਕਰ ਜਾਏਗਾ ਜਾਂ ਉਹਨੇ ਬਾਹਰ ਜਾਣਾ ਹੈ। ਕਿਉਂਕਿ ਕਹਿੰਦੇ ਓਪਰਚੁਨਿਟੀ ਕਦੀ-ਕਦੀ ਮਿਲਦੀ ਹੈ ਔਰ ਓਪਰਚੁਨਿਟੀ ਮਿਸ ਨਹੀਂ ਕਰਨੀ ਚਾਹੀਦੀ। ਜ਼ਿਆਦਾਤਰ ਮੈਂ ਦੇਖਿਆ ਬੱਚੇ ਜਿਹੜੇ ਆ ਨਾ, ਏਜੰਟਾਂ ਦੇ ਚੱਕਰਾਂ 'ਚ ਫਸ ਰਹੇ ਆ, ਪੈਕੇਜ ਬਣਾ ਦਿਓ। UK ਦਾ ਤਾਂ ਵੀਜ਼ਾ ਵੈਸੇ ਹੀ 100% ਆਣਾ, ਕਿਉਂ ਤੁਸੀਂ ਐਕਸਟਰਾ ਪੈਸੇ ਕਿਸੇ ਨੂੰ ਦੇ ਰਹੇ ਹੋ? ਵੀਜ਼ਾ ਆਲਮੋਸਟ 100% ਆ ਰਿਹਾ, ਤੁਸੀਂ ਇਹਨਾਂ ਚੱਕਰਾਂ 'ਚ ਨਾ ਫਸੋ ਔਰ ਆਪ ਆਪਣੇ ਪ੍ਰੋਫਾਈਲ ਦੇ ਹਿਸਾਬ ਨਾਲ ਵੀਜ਼ਾ ਲਗਵਾਓ। ਹੋਰ ਕੀ ਪਲੱਸ ਪੁਆਇੰਟ ਤੁਹਾਡੇ ਹੋ ਸਕਦੇ ਆ? ਕਿਉਂਕਿ ਜੇ ਤੁਹਾਡਾ ਗੈਪ ਐਕਸੈਪਟ ਹੋ ਰਿਹਾ, ਤੁਸੀਂ without ielts ਵੀ ਜਾ ਸਕਦੇ ਹੋ। UK ਇੱਕ ਇਹੋ ਜਿਹਾ ਕੰਟਰੀ ਹੈ ਜਿਹੜਾ ਤੁਹਾਨੂੰ without ielts ਲੈ ਰਿਹਾ ਹੈ, ਜੇ ਤੁਸੀਂ CBSE ਤੇ ਪੜ੍ਹੇ ਹੋਏ ਹੋ ਔਰ 65% ਤੁਹਾਡੇ ਇੰਗਲਿਸ਼ 'ਚ ਮਾਰਕਸ ਹੈ ਜਾਂ 70% ਹੈ। ਕਾਫੀ ਸਾਰੀ ਯੂਨੀਵਰਸਿਟੀਆਂ ਈਵਨ 60% ਤੇ ਵੀ ਤੁਹਾਨੂੰ MOI ਤੇ ਲੈ ਰਹੀ ਆ। ਉਹਦੇ ਬਾਅਦ ਮੰਨ ਲਓ ਬੱਚਾ ਪੰਜਾਬੀ ਮੀਡੀਅਮ ਜਾਂ ਹਰਿਆਣਵੀ ਮੀਡੀਅਮ, ਮਤਲਬ ਜੋ ਵੀ ਹਿੰਦੀ ਮੀਡੀਅਮ ਤੋਂ ਪੜ੍ਹਿਆ ਹੋਇਆ, ਸੌਰੀ, ਤੇ ਉਹ ਬੱਚੇ ਜਿਹੜੇ ਹੈ PTE ਜਾਂ ielts ਦਾ ਸਕੋਰ ਜਿਹੜਾ ਹੈ, PTE ਦਾ ਈਵਨ 50 ਸਕੋਰ 'ਚ ਵੀ ਲੈ ਰਹੇ ਆ, ਜਦ ਕਿ ਜ਼ਿਆਦਾਤਰ ਯੂਨੀਵਰਸਿਟੀਆਂ 59 ਈਚ ਵਿੱਚ ਲੈਂਦੀਆਂ। ਤੇ ਸਾਡੇ ਕੋਲ ਯੂਨੀਵਰਸਿਟੀਆਂ ਜਿਹੜਾ ਤੁਹਾਨੂੰ 50 ਓਵਰਆਲ ਨਾਟ ਲੈਸ ਦੈਨ 48, ਜਿਹੜਾ ਕਿ ਹਰ ਬੱਚਾ ਆਂਦੇ ਜਾਂਦੇ ਐਗਜ਼ਾਮ ਦੇ ਤੇ ਇੰਨਾ ਸਕੋਰ ਤੇ ਹਰ ਬੱਚੇ ਦਾ ਆ ਜਾਂਦਾ ਹੈ। ਤੇ ਇਹ ਵੀ ਇੱਕ ਬਹੁਤ ਹੀ ਪਲੱਸ ਪੁਆਇੰਟ ਹੈ। ਸੈਕਿੰਡ, ਤੁਹਾਡੇ ਜਿਹੜਾ ਪੈਸਾ ਖਰਾਬ ਨਹੀਂ ਹੋ ਰਿਹਾ। ਜਿਹੜਾ ਸਟੂਡੈਂਟ ਕੋਈ ਵੀ ਹੈ, ਫੀਸ ਜਮ੍ਹਾਂ ਕਰਾ ਰਿਹਾ, ਵੀਜ਼ਾ ਆਲਮੋਸਟ 100% ਆ ਰਿਹਾ। ਜਦ 100% ਆ ਰਿਹਾ ਤਾਂ ਪੈਸੇ ਦਾ ਕੋਈ ਨੁਕਸਾਨ ਨਹੀਂ। ਬਾਕੀ ਕੰਟਰੀਆਂ 'ਚ ਜੇ ਅਸੀਂ ਕਰਦੇ ਹਾਂ, ਸਾਨੂੰ ਆਪ ਨੂੰ ਗਾਰੰਟੀ ਕਿਸੇ ਕੰਟਰੀ ਦੀ ਨਹੀਂ, ਜਦਕਿ ਮੇਰਾ ਇੰਨਾ ਤਜਰਬਾ ਹੁੰਦੇ ਹੋਏ ਮੈਂ ਦੇਖ ਕੇ ਦੱਸ ਸਕਦੀ ਹਾਂ ਵੀਜ਼ਾ ਚਾਂਸਸ ਕਿੰਨੇ ਆ, ਪਰ ਅਸੀਂ ਪ੍ਰੈਡਿਕਸ਼ਨ ਇੱਕ ਕਿਸਮ ਤੋਂ ਬੱਚੇ ਦੀ ਪ੍ਰੋਫਾਈਲ ਨਾਲ ਕਰ ਸਕਦੇ ਹਾਂ, ਗਾਰੰਟੀ ਨਹੀਂ ਦੇ ਸਕਦੇ। UK ਦਾ ਇਸ ਟਾਈਮ ਆਲਮੋਸਟ 100% ਵੀਜ਼ਾ ਆ ਰਿਹਾ ਤੇ ਉਹ ਗਰੰਟੀਡ ਹੀ ਹੈ, ਤੇ ਬੱਚੇ ਦਾ ਟਾਈਮ ਨਹੀਂ ਖਰਾਬ ਹੋ ਰਿਹਾ, ਪੈਸਾ ਨਹੀਂ ਖਰਾਬ ਹੋ ਰਿਹਾ। UK embassey ਤੋਂ ਕੋਈ ਐਡੇ ਇੰਟਰਵਿਊ ਨਹੀਂ ਆ ਰਹੇ ਕਿਸੇ ਬੱਚੇ ਨੂੰ, ਕਦੀ ਕੋਈ ਆ ਜਾਏ ਆ ਜਾਏ, ਅਦਰਵਾਈਜ਼ ਕੋਈ UK embassey ਤੋਂ ਇੰਟਰਵਿਊ ਵੀ ਨਹੀਂ ਆ ਰਹੇ। ਫੀਸ ਐਜ਼ ਲੋ ਐਜ਼ 10 ਲੱਖ ਰੁਪਏ ਸਾਲ ਦੀ ਫੀਸ, ਮਤਲਬ ਤੁਸੀਂ 5 ਲੱਖ ਰੁਪਇਆ ਦਿਓ ਔਰ UK ਵਰਗੀ ਕੰਟਰੀ 'ਚ ਤੁਸੀਂ ਜਾ ਸਕਦੇ ਹੋ। ਦੂਜਾ ਫਾਇਦਾ ਕੀ ਹੈ? ਪੜ੍ਹਾਈ ਕਰਕੇ ਤੁਸੀਂ ਆਪਣਾ 2 ਇਅਰਸ ਦਾ ਪੋਸਟ ਸਟੱਡੀ ਵਰਕ ਪਰਮਿਟ ਲੈ ਸਕਦੇ ਹੋ। ਹੁਣ ਉਸ ਪੋਸਟ ਸਟੱਡੀ ਵਰਕ ਪਰਮਿਟ 'ਚ ਤੁਹਾਨੂੰ ਜੌਬ ਮਿਲ ਜਾਂਦੀ ਹੈ, ਤੁਸੀਂ ਉਹਨੂੰ ਵਰਕ ਪਰਮਿਟ 'ਚ ਕਨਵਰਟ ਕਰਾ ਸਕਦੇ ਹੋ। ਔਰ ਨਰਸਿਸ ਵਾਸਤੇ ਮੈਂ ਤੁਹਾਨੂੰ ਦੱਸੂੰਗੀ ਇੱਕ ਗੱਲ ਕਿ ਜਦ 3 ਸਾਲ ਇਹਨਾਂ ਨੇ ਕੰਮ ਕਰ ਲਿਆ ਵਰਕ ਪਰਮਿਟ ਤੇ, ਤੇ ਉਹਨਾਂ ਨੂੰ UK British passport ਮਿਲ ਜਾਂਦਾ ਹੈ। ਬਾਕੀ ਬੱਚਿਆਂ ਨੂੰ 5 ਸਾਲ ਕੰਮ ਕਰਕੇ ਬ੍ਰਿਟਿਸ਼ ਪਾਸਪੋਰਟ ਮਿਲਦਾ ਹੈ, ਜਦ ਕਿ UK ਦੇ ਵਿੱਚ ਨਰਸਿਸ ਨੇ ਜਦ 3 ਇਅਰ ਕੰਮ ਕਰ ਲਿਆ ਤੇ ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਮਿਲ ਜਾਂਦਾ। ਇੰਨਾ ਕੁ ਸੌਖੀ ਚੀਜ਼ ਹੈ, ਕਿਉਂਕਿ UK ਦਾ ਨਾ ਬੱਚਿਆਂ ਨੂੰ ਕੀ ਕਹਿੰਦੇ, ਉਹਨਾਂ ਨੂੰ ਐਂ ਲੱਗਦਾ ਕਿ ਹਰ ਬੱਚਾ ਉੱਧਰ ਅਪਲਾਈ ਕਰਦਾ ਤੇ ਸ਼ਾਇਦ ਅਸੀਂ ਨਹੀਂ ਕਰਨਾ। ਇਹ ਗੋਲਡਨ ਅਪਰਚੁਨਿਟੀ ਹੁੰਦੀ ਹੈ ਔਰ ਹਮੇਸ਼ਾ ਨਹੀਂ ਰਹਿੰਦੀ। ਤੁਹਾਨੂੰ ਜੇ ਪਤਾ ਹੋਏਗਾ, ਪਿੱਛੇ ਜਦ ਇਹਨਾਂ ਨੇ ਸ਼ੁਰੂ ਕੀਤਾ 3-4 ਸਾਲ ਪਹਿਲੇ, ਉਸ ਤੋਂ ਪਹਿਲਾਂ 5 ਸਾਲ UK ਦਾ ਵੀਜ਼ਾ ਬੰਦ ਰਿਹਾ ਬਿਲਕੁਲ। 5 ਇਅਰਸ ਇਹਨਾਂ ਨੇ ਕੋਈ ਵੀਜ਼ਾ ਨਹੀਂ ਦਿੱਤਾ। ਜਦ 3-4 ਸਾਲ ਪਹਿਲੇ ਖੁੱਲਿਆ ਕੋਵਿਡ ਦੇ ਟਾਈਮ, ਤੇ ਉਸ ਟਾਈਮ ਇਹਨਾਂ ਨੇ ਇੱਕਦਮ ਤੋਂ ਵੀਜ਼ੇ ਦੇਣੇ ਸ਼ੁਰੂ ਕੀਤੇ, ਕਿਉਂਕਿ ਬ੍ਰੈਗਜ਼ਿਟ ਹੋਇਆ, ਇਹਨਾਂ ਦੀ ਇਕਨੋਮੀ ਨੂੰ ਪੈਸਾ ਚਾਹੀਦਾ ਸੀ, ਤੇ ਸਾਨੂੰ ਉਹ ਫਾਇਦਾ ਮਿਲਿਆ ਬੱਚਿਆਂ ਨੂੰ ਕਿ ਉਹਨਾਂ ਨੇ ਜਾ ਕੇ ਐਕਸਪਲੋਰ ਕੀਤਾ। ਔਰ ਤੁਹਾਨੂੰ ਪਤਾ ਇਸ ਟਾਈਮ ਯੂਥ ਹੌਲੀਡੇ ਮੇਕਰ ਕੁਛ ਇੱਦਾਂ ਦਾ ਵੀਜ਼ਾ ਕੱਲ੍ਹ ਹੀ ਬੰਦ ਹੋਇਆ 2 ਦਿਨ ਵਾਸਤੇ, ਉਹ ਵੀ ਖੁੱਲਿਆ ਸੀਗਾ। ਤੇ ਇੱਦਾਂ ਟਾਈਮ ਟੂ ਟਾਈਮ UK ਕਈ ਵੀਜ਼ਾ ਕੱਢ ਰਿਹਾ ਔਰ ਉਹਨਾਂ ਦਾ ਇਹਨਾਂ ਨੂੰ ਬੈਨੀਫਿਟ ਹਰ ਬੱਚੇ ਨੂੰ ਉਠਾਉਣਾ ਚਾਹੀਦਾ। ਮੰਨ ਲਓ ਇਹਨਾਂ ਨੇ ਉੱਥੇ ਪੜ੍ਹਾਈ ਕਰਕੇ ਆਪਣਾ ਸੀਵੀ ਵਧੀਆ ਬਣਾ ਲਿਆ, ਉਹਦੇ ਬਾਅਦ ਮਨਪਸੰਦ ਹੋਰ ਕੋਈ ਕੰਟਰੀ ਜਾਣਾ ਚਾਹੁੰਦੇ ਆ ਜਾਂ UK 'ਚ ਸੈਟਲ ਹੋਣਾ ਚਾਹੁੰਦੇ ਆ, ਤਾਂ ਇਹਨਾਂ ਦੇ ਵਾਸਤੇ ਬਹੁਤ ਸਾਰੇ, ਬਹੁਤ ਸਾਰੇ ਕੰਟਰੀਆਂ ਦੇ ਦਰਵਾਜ਼ੇ ਵੀ ਖੁੱਲ੍ਹ ਜਾਂਦੇ ਆ।
ਸੋ ਬਹੁਤ ਬਹੁਤ thanks ma'am, ਇਹ ਤੁਸੀਂ ਬਹੁਤ ਹੀ ਖਾਸ ਗੱਲਾਂ ਨੇ ਜੋ ਅੱਜ ਸਟੂਡੈਂਟਸ ਨੂੰ ਸਮਝਾ ਦਿੱਤੀਆਂ। I hope students ਵੀ ਜਿਹੜੇ UK study visa ਲਈ ਅਪਲਾਈ ਕਰਨਾ ਚਾਹੁੰਦੇ ਨੇ, ਕਮਿੰਗ ਇਨਟੇਕਸ ਦੀ ਆਪਾਂ ਗੱਲ ਕਰ ਲਈਏ ਤਾਂ ਮਾਰਚ, ਅਪ੍ਰੈਲ ਔਰ ਸੈਪਟੈਂਬਰ ਇਨਟੇਕ ਨੂੰ ਲੈ ਕੇ ਤੁਹਾਨੂੰ ਕੰਪਲੀਟ ਇਨਫੋਰਮੇਸ਼ਨ ਮਿਲ ਚੁੱਕੀ ਹੈ, ਫੰਡਸ ਨੂੰ ਲੈ ਕੇ ਕੰਪਲੀਟ ਇਨਫੋਰਮੇਸ਼ਨ ਮਿਲ ਚੁੱਕੀ ਹੈ। ਸੋ ਕਦੇ ਵੀ ਕਿਤੇ ਮਿਸਗਾਈਡ ਨਾ ਹੋਇਆ ਕਰੋ, ਕਿਤੇ ਵੀ ਡਾਊਟਫੁਲ ਹੋ ਜਾਓ ਨਾ ਕਿ ਕੋਈ ਸਵਾਲ ਲੱਗ ਰਿਹਾ ਮਨ ਦੇ ਵਿੱਚ ਕਿ ਇਹ ਕਿਵੇਂ ਹੋਏਗਾ ਜਾਂ ਮੇਰੀ ਪ੍ਰੋਫਾਈਲ ਵਿੱਚ ਇਸ ਦੇ ਅਕੋਰਡਿੰਗਲੀ ਮੈਨੂੰ ਕੀ ਕਰਨਾ ਚਾਹੀਦਾ ਹੈ, ਤਾਂ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਦਾ, ਇਸ ਦੇ ਉੱਪਰ ਤੁਸੀਂ ਬੇਝਿਜਕ ਕਾਲ ਕਰੋ, ਪੂਰੀ ਜਾਣਕਾਰੀ ਲਓ, ਸਹੀ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਪਲਾਈ ਕਰੋ। ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਆਪਣੇ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਉਹਨਾਂ ਦੀ ਅਸੈਸਮੈਂਟ ਕੀਤੀ ਜਾਏ, ਉਸ ਦੇ ਅਕੋਰਡਿੰਗਲੀ ਤੁਹਾਨੂੰ ਕੋਰਸਿਸ ਜਾਂ ਫੰਡਸ ਨੂੰ ਲੈ ਕੇ ਪੂਰਾ ਪ੍ਰੋਸੈਸ ਜੋ ਹੈ ਸਮਝਾਇਆ ਜਾ ਸਕੇ। ਸੋ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.